ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਠੀਕ ਹੈ ਨਾ। ਬਾਈ ਕੋਲ ਟੌਪ ਦੀ ਮੱਝ ਵਿਕਾਊ ਆ ਜੀ, ਠੀਕ ਹੈ ਜੀ, ਸੱਤ ਮਹੀਨੇ ਦੀ ਗੱਭਣ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਬਾਈ ਦੀਆਂ ਫਾਰਮ ਵਾਲੀਆਂ ਮੱਝਾਂ ਭਰਾ, ਆਪਾਂ ਬਾਈ ਦੀ ਪਹਿਲਾਂ ਵੀ ਵੀਡੀਓ ਬਣਾਈ ਸੀ, ਠੀਕ ਹੈ ਨਾ। ਬਾਈ ਮੱਝਾਂ ਦਾ ਫਾਰਮ ਆ ਬਾਈ ਦਾ, ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ?
ਕੁਲਦੀਪ ਸਿੰਘ ਜੀ।
ਪਿੰਡ?
ਭਦੌੜ ਜੀ, ਕੋਠੇ ਖਿਆਉਣ ਸਿੰਘ, ਬਰਨਾਲਾ ਜੀ।
ਜ਼ਿਲ੍ਹਾ? ਠੀਕ ਹੈ ਜੀ। ਹਾਂਜੀ, ਮੈਂ ਮੱਝ ਦੀ ਜਾਣਕਾਰੀ ਦਿਓ ਜੀ ਆਪਣੀ।
ਮੱਝ ਜੀ ਇਹ ਦੂਜੇ ਸੂਏ ਸੂਈ ਵੀ ਹੈ, ਸੱਤ ਮਹੀਨਿਆਂ ਦੀ ਗੱਭਣ, ਪੰਜ ਲੀਟਰ ਦੁੱਧ ਹੈ ਜੀ।
ਹਾਂਜੀ, ਹਾਂਜੀ, ਕਿੰਨਾ ਲੀਟਰ ਦੁੱਧ ਆ?
ਪੰਜ ਲੀਟਰ ਜੀ।
ਪੰਜ ਲੀਟਰ ਦੁੱਧ ਆ ਦੋਨਾਂ ਵੇਲਿਆਂ ਦਾ।
ਹਾਂਜੀ।
ਠੀਕ ਹੈ ਜੀ। ਰੇਟ ਭਰਾ?
ਰੇਟ ਫੋਨ ਤੇ ਕਰ ਲਾਂਗੇ।
ਫੋਨ ਤੇ ਕਰੋਗੇ, ਜਾਇਜ਼ ਹੀ ਹੋਊਗਾ ਜੀ।
ਹਾਂਜੀ।
ਲਓ ਭਰਾ, ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ,
ਰਿਕਾਰਡ ਰਿਕੂਟ ਵਧੀਆ ਜੀ।
ਰਿਕਾਰਡ ਵਧੀਆ ਜੀ। ਪਤਾ ਕਿਹਦੇ ਕਿਹੜੇ ਦੀ ਹੈ?
ਹਾਂਜੀ, ਵੀਹ ਵੀਹ ਲੀਟਰ ਦਾ ਰਿਕਾਰਡ ਹੈ ਜੀ।
ਪਿਛਲੇ ਸੂਏ ਦਾ।
ਹਾਂਜੀ।
ਠੀਕ ਆ। ਉਹ ਇਹ ਝੋਟੀ ਕਿਹੜੇ ਦੀ ਹੈ, ਟੀਕੇ ਦੀ ਪਤਾ ਕੁਛ?
ਨਹੀਂ, ਇਦਾਂ ਨਹੀਂ ਪਤਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੋਰ ਦੋ ਭਰਾ। ਲਓ ਜੀ, ਪਿੱਠ ਪੁੜਾ ਸੁੱਖ ਨਾਲ ਕਰਮ ਵਾਲੀ ਦਾ ਸੋਹਣਾ ਤੇ ਦੁੱਧ ਬਾਈ ਨੇ ਪੰਜ ਲੀਟਰ ਦੱਸਿਆ, ਤੋਕੜ ਗੱਭਣ ਕਹਿ ਸਕਦੇ ਆ। ਬਾਈ ਕਹਿੰਦਾ ਤਾਜੀ ਥੱਲੇ ਵੀਹ ਲੀਟਰ ਹੈਗਾ ਸੀ। ਪਿੱਠ ਪੁੜਾ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਬਾਈ ਦਾ ਫਾਰਮ ਆ ਮੱਝਾਂ ਦਾ, ਠੀਕ ਹੈ ਜੀ। ਤੇ ਲਓ ਜੀ, ਤੋਰਾ ਤਾਰਾ ਤੁਹਾਨੂੰ ਦਿਖਾ ਦਿੰਦੇ ਆ। ਲਓ ਜੀ, ਚੰਗਾ ਕੱਦ ਬੈਠਾ, ਚੰਗੀ ਭਲੀ ਪਲੋਸੀ ਆ। ਲਓ ਜੀ, ਮੋੜ ਲਓ ਜੀ, ਮੋੜ ਲਓ। ਕੋਠੇ ਖਿਆਉਣ ਸਿੰਘ, ਠੀਕ ਹੈ ਜੀ। ਲਓ ਜੀ, ਫੇਸ ਤੁਹਾਨੂੰ ਚੰਗੀ ਤਰ੍ਹਾਂ ਫਿਰ ਦਿਖਾ ਦਿੰਦੇ ਆਪਾਂ ਇੱਕ ਵਾਰ। ਢਿੱਲੀ ਰੱਖੋ ਦੀ ਮਾੜੀ ਬਸ। ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ।
ਠੰਡੀ ਹੈ ਵੀਰੇ ਬਿਲਕੁਲ ਜਮਾ।
ਹਾਂਜੀ, ਦਿਖੀ ਜਾਂਦੇ ਜੀ ਕੈਮਰੇ ਕੂਮਰੇ ਤੋਂ ਵੀ ਡਰਦੀ ਹੈ ਨਾ।
ਹਾਂ, ਬਿਲਕੁਲ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਕੱਦ ਬੈੱਡ ਸੁੱਖ ਨਾਲ ਕਰਮ ਵਾਲੀ ਦਾ ਸੋਹਣਾ, ਠੀਕ ਹੈ ਜੀ। ਲਓ ਜੀ,
ਬਣਦੀ ਬੁਣਦੀ ਬਹੁਤ ਆ ਵੀਰੇ।
ਠੀਕ ਹੈ ਜੀ। ਲੇਵਲ ਉਹ ਬਹੁਤ ਬਣਾਉਂਦੀ ਆ।
ਪੂਰਾ ਖੋਲਦੀ ਹੈ ਵੀਰੇ ਫੁੱਲ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਬਾਈ ਚਵਾਈ ਬਹੁਤ ਚੰਗੀ ਹੈ ਜੀ।
ਥਣ ਥੁਣ ਚਵਾਈ ਬਹੁਤ ਚੰਗੀ ਹੈ। ਹਾਂਜੀ।
ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.